ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ, ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਕਹੋ, ਜੇ ਚਲੋ ਤੁਹਾਡਾ ਕੁਝ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਾਨੀ ਜਦੋਂ ਅੱਠ ਨੌ ਮੰਗਾਂ, ਅਠਾਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ ਦੀ ਇਨਫੈਕਸ਼ਨ ਹੈ, ਮੈਂ ਜਾਣਾ ਹੈ, ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਕ- ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ, ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ। ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦੇ ਵੀ ਸ਼ਾਇਦ ਡਰ ਦੇ ਤੌ- ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ, ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ, ਉਹਦੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਤੋਂ ਵਾਕਫ ਕਰ ਗਿਆ ਤੇ ਅਸੀਂ ਕੱਲ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ, ਉਹ ਸਾਡਾ ਲਾਗੂ।
ਇਹ ਮੁੱਖ ਮੰਤਰੀ ਨੇ ਕਿਹਾ ਸੀ ਵੀ ਅਸੀਂ ਡਰ ਕੇ ਮੀਟਿੰਗ ਦਿੱਤੀ ਹੈ, ਮੁੱਖ ਮੰਤਰੀ ਦਾ ਲਫ਼ਜ਼ ਸੀ ਵੀ ਤੁਹਾਡੇ ਤੋਂ ਡਰ ਕੇ ਮੀਟਿੰਗ ਦਿੱਤੀ ਮੈਂ।
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਤਾਂ ਲੱਗਦਾ ਵੀ ਐਂ ਬੋਲ ਕੇ ਕਿਹਾ ਵੀ ਮੈਂ ਕੋਈ ਐ ਨਹੀਂ ਵੀ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਹੈ। ਮੈਂ ਪਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ, ਉਹ ਮੈਨੂੰ ਸਮਝ ਨਹੀਂ ਆਈ, ਉਹ ਥੋੜਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ ਗਿਆ।
ਤੇ ਕਿੱਥੇ ਧਰਨਾ ਲੱਗੇਗਾ ਤੁਹਾਡਾ ਪੰਜ ਤਰੀਕ ਨੂੰ, ਕੋਈ ਥਾਂ ਡਿਸਾਈਡ ਹੋਈ?
ਉਹ ਤਾਂ ਹੁਣ ਜਦੋਂ ਚੰਡੀਗੜ੍ਹ ਚ ਆਵਾਂਗੇ, ਵੜਨ ਦੇਣ ਕਿ ਨਹੀਂ ਵੜਨ ਦੇਣਗੇ। ਮੁੱਖ ਮੰਤਰੀ ਦਾ ਗੁੱਸਾ ਹੈ ਵੀ ਸਾਨੂੰ ਘਰਾਂ ਚੋਂ ਚੱਕਦਾ ਹੈ, ਗ੍ਰਿਫਤਾਰ ਕਰਦਾ ਹੈ, ਕੀ ਕਰਦਾ ਹੈ, ਤਾਂ ਉਹਦਾ ਕੰਮ ਹੈ ਹੁਣ।
ਤੇ ਮੇਨ ਮੰਗਾਂ ਵੀ ਦੱਸ, ਮੇਨ ਮੰਗਾਂ ਅੱਜ ਦੀਆਂ ਦੱਸ ਦਿਓ ਕਿਸ ਤੇ ਗੱਲ ਹੋਈ।
ਅਸੀਂ ਆਪਦੀ ਤਿਆਰੀ ਨਾਲ ਆਵਾਂਗੇ। ਮੰਗਾਂ ਸਾਡੀਆਂ ਉਹ ਅਠਾਰਾਂ ਉੱਨੀ ਨੇ, ਉਹ ਤੁਸੀਂ ਆ ਮੰਗ ਪੱਤਰ ਸਾਡੇ ਕੋਲ ਹੈਗਾ ਉਹ।
ਨਹੀਂ, ਕੋਈ ਖਾਸ ਮੰਗ
ਉਗਰਾਹਾਂ ਸਾਹਿਬ, ਸਹਿਮਤੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, ਅੱਧੀਆਂ ਮੰਗਾਂ ਦੇ ਵਿੱਚੋਂ ਕਿਸੇ ਤੇ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ ਉਹਨਾਂ ਚੋਂ?
ਕਿਹੜੀਆਂ ਮੰਗਾਂ ਤੇ ਚਰਚਾ ਹੋਈ?
ਸਿਰਫ ਇੱਕ ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਤੇ ਕਰ ਦਾਂਗੇ, ਕਰਾ ਦਾਂਗੇ, ਕਰ ਦਾਂਗੇ, ਕਰਾ ਦਾਂਗੇ।
ਕਿਹੜੀ ਮੰਗ ਤੇ ਸਹਿਮਤੀ?
ਉਹ ਵੀ ਇਹ ਹੈ ਵੀ ਜਿਹੜੀ ਝੋਨੇ ਦੀ ਲਵਾਈ ਹੈ ਉਹ ਇੱਕ ਜੂਨ ਤੋਂ ਸ਼ੁਰੂ ਕਰ ਦਿਆਂਗੇ, ਇਹ ਤੇ ਸਹਿਮਤੀ ਬਣੀ ਹੈ।
ਨਹੀਂ ਪ੍ਰਧਾਨ ਜੀ, ਉਹਨਾਂ ਨੇ ਬਾਅਦ ਚ ਕਿਹਾ ਕਿ ਜੇ ਤੁਸੀਂ ਇਹ ਪੰਜ
ਅੱਗੇ ਜੀ।
ਗਾੜੀ ਆ ਜਾਓ, ਅੱਗੇ ਆ ਜਾਓ।
ਵਾਲਾ ਕਰਨਾ ਤਾਂ ਸਾਰੇ ਕੈਂਸਲ।
ਬੂਟਾ ਸਿੰਘ ਜੀ, ਗਾੜੀ ਆ ਜਾਓ।
ਹਾਂ, ਅੱਛਾ,
ਜੇ ਤੁਸੀਂ ਪੰਜ ਵਾਲਾ ਕਰੋਗੇ ਫਿਰ ਜਿੰਨੀਆਂ ਗੱਲਾਂ ਤੇ ਆਪਣੀ ਡਿਸਕਸ ਹੋ ਗਈ ਸਾਰੇ ਕੈਂਸਲ
ਕੀ ਕਿਹਾ?
ਸਾਰੇ ਕੈਂਸਲ।
ਕਰਤੇ।
ਹਾਂ, ਫਿਰ ਉਹਨੇ ਕਿਹਾ ਸਾਰੇ ਕੈਂਸਲ। ਅੱਛਾ, ਪਿੱਛੋਂ ਇਹ ਗੱਲ
ਪਹਿਲਾਂ ਕਦੇ ਮੁੱਖ
ਮਤਲਬ ਜਿਹੜੀ ਸਹਿਮਤੀ ਉਹ ਵੀ ਕੈਨਸਲ ਕਹਿਤੀ।
ਉਹ ਮੈਂ ਨਹੀਂ ਸੁਣੀ।
ਨਹੀਂ, ਉਹ ਉਹਨੇ ਉਹਨੇ ਸਪਸ਼ਟ ਕਿਹਾ ਕਿ ਤੁਸੀਂ ਜਾਓ, ਫਿਰ ਤੁਸੀਂ ਕਰ ਲਓ।
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ ਸੀ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼ ਕੀਤੀ ਇੱਕ ਤਰ੍ਹਾਂ।
ਧਮਕਾਉਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ ਕੋਸ਼ਿਸ਼।
ਪ੍ਰਤੋਕ ਹੋਇਆ ਜੀ, ਰਾਜੇਵਾਲ ਸਾਹਿਬ, ਹੁਣ ਅੱਗੇ ਐਸਕੇਐਮ ਦਾ ਕੀ ਅੱਗੇ ਹੋਏਗਾ ਜੀ? ਪਹਿਲੀ ਵਾਰ ਹੈ ਕੋਈ ਕੋਈ ਸੀਐਮ ਪ੍ਰਪੋਕ ਹੋਇਆ ਹੋਵੇ ਮੀਟਿੰਗਾਂ ਦੇ ਵਿੱਚ।
ਪਹਿਲੀ ਵਾਰ ਇੱਕ ਪ੍ਰਧਾਨ।
ਬਹੁਤ ਮੀਟਿੰਗਾਂ ਹੋਈਆਂ, ਬਾਦਲ ਨਾਲ ਵੀ ਹੋਈਆਂ, ਕੈਪਟਨ ਨਾਲ ਵੀ ਹੋਈਆਂ, ਚੰਨੀ ਨਾਲ ਵੀ ਹੋਈਆਂ ਨੇ।
ਕਿਸੇ ਵੀ ਲੈਵਲ ਤੇ ਜਿਹੜੇ
ਕੋਈ ਕਦੇ ਵੀ
ਥੱਲੇ ਕਰ ਲਓ
ਮੰਤਰੀ ਨੇ ਇੰਨਾ
ਕੋਈ ਇਸ ਤਰ੍ਹਾਂ ਦੀ
ਮਾਈਕ।
ਪ੍ਰਵੋਕ ਨਹੀਂ ਹੁੰਦੇ ਜਿੰਨਾ ਇਹ ਬਿਨਾਂ
ਪ੍ਰਪੋਕ ਨਹੀਂ ਹੋਇਆ, ਪਹਿਲੀ ਵਾਰ
ਮਾਈਕ ਬੂਟੇ ਜੀ ਜੀ, ਗਾੜੀ ਆ ਜਾਓ ਮੜਾ ਜਾ, ਗਾੜੀ ਆ ਜਾਓ ਮੜਾ ਜਾ,
ਗੱਲਬਾਤ
ਬਿਨਾਂ ਗੱਲਬਾਤ ਤੋਂ ਪ੍ਰਵੋਕ, ਬਿਨਾਂ ਕਿਸੇ ਗੱਲਬਾਤ ਤੋਂ ਪ੍ਰਵੋਕ ਹੋਏ ਨੇ ਤੇ ਇਹ ਠੀਕ ਨਹੀਂ ਹੈ ਸੀਐਮ ਦੇ ਤੌਰ ਤੇ।
ਅੱਗੇ ਆ ਜਾਓ ਯਾਰ, ਅੱਗੇ ਪਿੱਛੇ ਆਵਾਜ਼ ਨਹੀਂ ਸੁਣਦੀ।